ਲਓ ਜੀ, ਪਹਿਲਾਂ ਆਪਾਂ ਸਿੱਖੇ ਸੀ ਕੁੰਡੇ ਪਾਉਣੇ, ਤਾਂ ਹੁਣ ਆਪਾਂ ਇਹਦੇ ਤੇ ਬੁਣਤੀ ਬਣਾਵਾਂਗੇ। ਇਹ ਜਿਹੜੇ ਕੁੰਡੇ ਪਾਏ ਸੀ ਆਪਾਂ, ਇਹਦੇ ਚ ਆਪਾਂ ਇੱਕ ਸਲਾਈ ਕੱਢ ਦਿਆਂਗੇ, ਠੀਕ ਹੈ। ਸਿੰਪਲੀ ਇੱਕ ਸਲਾਈ ਨਿਕਲ ਜੇਗੀ ਇਹਦੇ ਵਿੱਚੋਂ, ਕੁਝ ਵੀ ਨਹੀਂ ਕਰਨਾ ਤੁਸੀਂ, ਇੱਕ ਪਾਸਾ ਐਦਾਂ ਖਿੱਚ ਦਿਓ ਬਸ। ਇਹ ਆਪਣੇ ਕੁੰਡੇ ਰਹਿ ਗਏ। ਹੁਣ ਆਪਾਂ ਪਹਿਲਾਂ ਸਿੰਪਲ ਬੁਣਾਂਗੇ। ਆਪਾਂ ਗੁੱਛੀ ਬਣਾ ਲਈ, ਜਿੱਡਾ ਕੁ ਧਾਗਾ ਸੀ ਆਪਣੇ ਕੋਲ, ਇੰਨਾ ਕੁ ਧਾਗਾ ਬਚਿਆ ਸੀਗਾ। ਤੇ ਇਹ ਆਪਾਂ ਇੱਕ ਵਾਰੀ ਆਪਦੇ ਵੱਲ ਨੂੰ ਕਰਨਾ, ਠੀਕ ਹੈ। ਇਹ ਆਪਣੇ ਕੁੰਡੇ ਨੇ ਜਿੰਨੇ ਸੀਗੇ। ਹੁਣ ਆਪਾਂ ਕੀ ਕਰਨੀ ਹੈ, ਪਹਿਲੀ ਸਲਾਈ, ਇੱਕ ਦੋ ਸਲਾਈਆਂ ਆਪਾਂ ਬਿਲਕੁਲ ਸਿੱਧੀਆਂ ਪਾ ਕੇ ਦੇਖ ਸਕਦੇ ਹਾਂ। ਇਹ ਆਹ ਕੁੰਡਾ ਹੈ ਆਪਣਾ, ਸ਼ਾਇਦ ਤੁਹਾਨੂੰ ਦਿਖ ਰਿਹਾ, ਇਹ ਕੁੰਡਾ ਆਪਣਾ, ਇਹਦੇ ਵਿੱਚ ਦੀ ਸਲਾਈ ਨੂੰ ਐਂ ਕੱਢ ਲੈਣਾ ਆਪਾਂ, ਠੀਕ ਹੈ। ਕੁੰਡੇ ਵਿੱਚ ਦੀ ਐਂ ਕੱਢ ਲਿਆ, ਤਾਂ ਜਿਹੜਾ ਆਪਣਾ ਧਾਗਾ ਹੈ ਇਹਨੂੰ ਇਹਦੇ ਉੱਤੋਂ ਦੀ ਵਲੇਟ ਦੇਣਾ, ਠੀਕ ਹੈ। ਉੱਤੋਂ ਦੀ ਵਲੇਟ ਕੇ ਆਪਾਂ ਇਹਨੂੰ ਵਾਪਸ ਕੱਢ ਲੈਣਾ ਤੇ ਇਹਨੂੰ ਕੁੰਡੇ ਨੂੰ ਆਪਾਂ ਨੀਚੇ ਉਤਾਰ ਦੇਣਾ। ਆਈ ਆਪਾਂ ਨੈਕਸਟ ਕੁੰਡਾ, ਠੀਕ ਹੈ, ਇਹਦੇ ਵਿੱਚ ਦੀ ਉੱਤੋਂ ਦੀ ਵਲੇਟਣਾ ਤੇ ਇਹਨੂੰ ਕੱਢ ਲੈਣਾ, ਠੀਕ ਹੈ। ਬਿਲਕੁਲ ਆਰਾਮ ਨਾਲ ਪੋਲੇ ਪੋਲੇ ਹੱਥਾਂ ਨਾਲ ਕਰਨਾ ਆਪਾਂ। ਦੇਖੋ ਧਾਗਾ ਇਹ ਆਪਣਾ ਗੋਲੇ ਵਾਲਾ, ਇਹਨੂੰ ਉੱਤੋਂ ਦੀ ਵਲੇਟ ਲਿਆ, ਇਹਨੂੰ ਵਾਪਸ ਲੈ ਗਏ ਤੇ ਇਹਨੂੰ ਉਤਾਰਤਾ। ਇਹ ਸਲਾਈ ਆਪਣੀ ਕੁੰਡੇ ਦੇ ਵਿੱਚ ਦੀ ਆਈ, ਉੱਤੋਂ ਦੀ ਵਲੇਟਿਆ ਆਪਾਂ, ਵਾਪਸ ਕੀਤਾ ਤੇ ਕੁੰਡਾ ਉਤਾਰਤਾ, ਠੀਕ ਹੈ ਜੀ। ਬਿਲਕੁਲ ਆਸਾਨ ਹੈ ਇਹ। ਦੇਖੋ ਐਂ ਆਰਾਮ ਨਾਲ ਹੀ ਆਪਾਂ ਸਲਾਈ ਨੂੰ ਪਾਉਣਾ, ਧਾਗੇ ਨੂੰ ਉੱਤੋਂ ਦੀ ਵਲੇਟਣਾ ਤੇ ਵਾਪਸ ਲੈ ਜਾਣਾ। ਇਹ ਕੁੰਡਾ ਸਲਾਈ ਤੋਂ ਉਤਰਦਾ ਜਾਏਗਾ। ਇੱਧਰ ਕੁੰਡੇ ਤਿਆਰ ਹੋਈ ਜਾਣਗੇ, ਇੱਧਰੋਂ ਘਟੀ ਜਾਣਗੇ, ਕੁੰਡੇ ਆਪਣੇ ਉਨੇ ਹੀ ਰਹਿਣਗੇ, ਠੀਕ ਹੈ, ਜਿੰਨਾ ਚਿਰ ਆਪਣੀ ਬੁਣਤੀ 'ਚ ਵਧਾ ਘਟਾ ਨਹੀਂ ਹੈਗਾ। ਇਹ ਆਪਾਂ ਐਦਾਂ ਸਿੰਪਲ ਬੁਣ ਸਕਦੇ ਬਿਲਕੁਲ। ਸਟਾਰਟਿੰਗ ਤਾਂ ਵੈਸੇ ਇਹੀ ਹੈ, ਬਿਲਕੁਲ ਸਿੰਪਲ ਤੁਸੀਂ ਐਦਾਂ ਬੁਣ ਸਕਦੇ ਹੋ। ਇਦਾਂ ਹੀ ਤੁਸੀਂ ਕੋਟੀ ਸਵਾਟਰ ਬਣਾ ਕੇ ਵੀ ਪਾ ਸਕਦੇ ਹੋ, ਕੋਈ ਔਖਾ ਕੰਮ ਨਹੀਂ ਇਹ, ਤੇ ਸੋਹਣਾ ਵੀ ਲੱਗੂਗਾ। ਇਹ ਨਹੀਂ ਹੈ ਕਿ ਇਹ ਕੋਈ ਬੁਣਤੀ ਨਹੀਂ ਹੈਗੀ, ਚਾਹੇ ਇਹ ਬਿਗਨਰਸ ਵਾਸਤੇ ਹੀ ਹੋਵੇ, ਪਰ ਇਹ ਵੀ ਅੱਛੀ ਲੱਗੂਗੀ, ਠੀਕ ਹੈ। ਆਪਾਂ ਸਾਰੇ ਇੱਕ ਇੱਕ ਕਰਕੇ ਕੁੰਡੇ ਨੇ ਜਿਹੜੇ ਬੁਣ ਲੈਣੇ ਨੇ, ਠੀਕ ਹੈ। ਹੁਣ ਇਹਨੂੰ ਆਪਾਂ ਦੂਜੇ ਪਾਸੇ ਲੈ ਲੈਣਾ।
ਠੀਕ ਹੈ, ਇਹ ਆਪਣੀ ਬੁਣਤੀ ਦੇਖੋ, ਦਿਖ ਰਹੀ ਹੈ ਨਾ? ਬਹੁਤ ਸੋਹਣੀ ਲੱਗ ਰਹੀ ਹੈ ਇਹ, ਬਿਲਕੁਲ ਆਪਾਂ ਆਰਾਮ ਨਾਲ ਬਣਾਈ ਹੈ। ਹੁਣ ਤੁਸੀਂ ਕੀ ਕਰਨਾ, ਦੋ ਪੈਟਰਨ ਨੇ ਇਹ, ਪਹਿਲਾਂ ਆਪਾਂ ਇੱਕ ਕਰ ਲੈਂਦੇ ਆ। ਇਹਨੂੰ ਆਪਾਂ ਐਦਾਂ ਹੀ ਉਤਾਰ ਲਿਆ ਮੰਨ ਲਓ, ਠੀਕ ਹੈ। ਹਾਲੇ ਜੇ ਤੁਹਾਨੂੰ ਨਹੀਂ ਹਿਸਾਬ ਆਉਂਦਾ ਤਾਂ ਤੁਸੀਂ ਇਹਨੂੰ ਵੀ ਬੁਣ ਲਓ, ਕੋਈ ਚੱਕਰ ਨਹੀਂ, ਠੀਕ ਹੈ। ਪਹਿਲਾ ਕੁੰਡਾ ਇਹ ਆਪਣਾ, ਪਹਿਲੇ ਕੁੰਡੇ ਨੂੰ ਵੀ ਆਪਾਂ ਬਣਾ ਹੀ ਲੈਂਦੇ ਆ, ਠੀਕ ਹੈ। ਇਹਨੂੰ ਵੀ ਇਦਾਂ ਹੀ ਬੁਣ ਲਿਓ। ਕੁੰਡੇ ਵਿੱਚ ਦੀ ਸਿਲਾਈ ਨੂੰ ਆਪਾਂ ਲਿਆਉਣਾ, ਉੱਤੋਂ ਦੀ ਵਲ ਪਾਉਣਾ ਤੇ ਵਾਪਸ ਲੈ ਜਾਣਾ, ਇਧਰੋਂ ਉਤਾਰ ਦੇਣਾ, ਠੀਕ ਹੈ। ਇਧਰੋਂ ਉਤਾਰਨਾ ਜ਼ਰੂਰੀ ਹੈ, ਨਹੀਂ ਤਾਂ ਪੈਟਰਨ ਨਹੀਂ ਬਣੇਗਾ। ਆਪਣੇ ਆਪ ਹੀ ਕੁੰਡਾ ਨੀਚੇ ਜਾਂਦਾ ਕਿਉਂਕਿ ਉਧਰ ਖਿੱਚ ਪੈ ਜਾਂਦੀ ਹੈ। ਆਹ ਧਾਗੇ ਨੂੰ ਖਿੱਚ ਪਈ ਤਾਂ ਇਹ ਆਪੇ ਹੀ ਨੀਚੇ ਜਾਏਗਾ, ਠੀਕ ਹੈ। ਦੇਖੋ ਆਹ ਕੁੰਡਾ ਬਣਿਆ, ਇਹਨੇ ਖਿੱਚ ਪਾਈ ਹੈ ਤਾਂ ਇਹ ਆਪੇ ਹੀ ਨੀਚੇ ਜਾਏਗਾ, ਇਧਰੋਂ ਸਿਲਾਈ ਦੇ ਵਿੱਚੋਂ ਨਿਕਲਦਾ ਜਾਏਗਾ ਸਿਲਾਈ ਦੇ ਉੱਪਰ ਦੀ ਤੇ ਇਧਰੋਂ ਬਣਦਾ ਜਾਏਗਾ। ਦੇਖੋ ਵਲ ਪਾਇਆ, ਵਾਪਸ ਜਿੱਥੋਂ ਦੀ ਲਿਆਂਦੀ ਸੀ ਆਪਾਂ ਸਿਲਾਈ ਉੱਥੇ ਹੀ ਵਾਪਸ ਕਰਨੀ ਹੈ। ਐਂ ਆਈ ਹੈ ਸਿਲਾਈ ਤਾਂ ਐਂ ਵਾਪਸ ਜਾਊਗੀ, ਠੀਕ ਹੈ ਜੀ। ਬੈਕ ਗੇਅਰ ਪਾਉਣਾ, ਬਸ ਬਲੇਟਾ ਮਾਰਨਾ, ਚੱਕੋ ਜੀ, ਠੀਕ ਹੈ। ਬਿਲਕੁਲ ਆਸਾਨ, ਦੇਖੋ ਬਿਲਕੁਲ ਆਸਾਨ ਹੈ ਇਹ, ਬੜੇ ਆਰਾਮ ਨਾਲ ਤੁਸੀਂ ਫਟਾਫਟ ਫਟਾਫਟ ਜਿੰਨੀਆਂ ਮਰਜ਼ੀ ਬੁਣੀ ਜਾਏ ਕੋਟੀਆਂ ਸਵੈਟਰਾਂ, ਬਹੁਤ ਆਸਾਨ ਹੈ। ਇੱਕ ਵਾਰੀ ਬਸ ਥੋੜਾ ਜਿਹਾ ਹਿਸਾਬ ਲੈ ਲਓ, ਇੱਕ ਦੋ ਦਿਨਾਂ 'ਚ ਹੀ ਤੁਸੀਂ ਸਿੱਖ ਜਾਓਗੇ, ਹੱਥ ਤੁਹਾਡਾ ਸਾਫ਼ ਹੋ ਜਾਊਗਾ, ਠੀਕ ਹੈ। ਵੈਸੇ ਲਾਸਟ ਕੁੰਡਾ ਜਾਂ ਪਹਿਲਾ ਕੁੰਡਾ ਖਾਲੀ ਵੀ ਉਤਾਰ ਲੈਂਦੇ ਹੁੰਦੇ ਨੇ, ਪਰ ਕੋਈ ਚੱਕਰ ਨਹੀਂ, ਆਪਾਂ ਹਲੇ ਸਿੱਖ ਰਹੇ ਹਾਂ। ਦੇਖੋ ਤਾਂ ਇਹ ਵੱਟਾਂ ਜਿਹੀਆਂ ਬਣ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਇੱਧਰ ਆਪਣੇ ਕੋਲੇ ਇਹ ਬਣ ਗਈ ਵੱਟ ਜੀ, ਨਾਲ ਨਾਲ ਇੱਧਰ ਆਪਣੇ ਕੋਲੇ ਇਹ ਬਣ ਗਈ, ਠੀਕ ਹੈ। ਬਿਲਕੁਲ ਆਸਾਨ ਹੈ ਇਹ। ਹੁਣ ਫੇਰ ਆਪਾਂ ਉਦਾਂ ਹੀ ਇਹਨੂੰ ਕੁੰਡੇ ਨੂੰ ਆਪਾਂ ਸਿੰਪਲੀ ਬੁਣ ਲਵਾਂਗੇ, ਖਾਲੀ ਉਤਾਰਨਾ ਚਲੋ ਇਹ ਆਪਾਂ ਬਾਅਦ ਦੀ ਗੱਲ ਰਹਿ ਗਈ, ਪਹਿਲਾਂ ਬੁਣਨਾ ਹੀ ਸਿੱਖਦੇ ਹਾਂ ਆਪਾਂ, ਠੀਕ ਹੈ ਜੀ। ਦੇਖੋ ਉਤਾਰ ਲਿਆ, ਫੇਰ ਉਤਾਰ ਲਿਆ, ਦੇਖੋ ਬਿਲਕੁਲ ਵਲ ਪਾਉਣਾ। ਦੇਖੋ ਹੁਣ ਤੱਕ ਤੁਹਾਡਾ ਹੱਥ ਚੱਲ ਪਿਆ ਹੋਏਗਾ। ਦੇਖੋ ਵਲ ਪਾਇਆ ਤੇ ਉਤਾਰਤਾ, ਵਲ ਪਾਇਆ ਤੇ ਉਤਾਰਤਾ, ਵਲ ਪਾਇਆ ਉਤਾਰਤਾ, ਬਸ ਬਿਲਕੁਲ ਆਸਾਨ, ਬਿਲਕੁਲ ਹੀ ਆਸਾਨ। ਦੇਖੋ ਤੁਸੀਂ ਫਟਾਫਟ ਫਟਾਫਟ ਐਂ ਬੁਣੋਗੇ, ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਕਿੱਧਰ ਦੀ ਪਾਈ ਹੈ ਸਿਲਾਈ, ਕਿੱਧਰ ਦੀ ਕੱਢ ਲਈ ਹੈ। ਦੇਖੋ ਬਿਲਕੁਲ ਆਸਾਨ, ਇੱਕ ਇੱਕ ਕਰਕੇ ਬਸ ਧਿਆਨ ਰੱਖੋ ਕਿ ਕੁੰਡਾ ਕੋਈ ਮਿਸ ਨਾ ਹੋਵੇ, ਨੀਚੇ ਖਾਲੀ ਨਾ ਨਿਕਲ ਜਾਵੇ।
ਹੁਣ ਆਪਣੇ ਕੋਲੇ ਇੱਧਰ ਇੱਕ ਵੱਟ ਜੀ ਹੈ, ਇੱਧਰ ਆਪਣੇ ਕੋਲੇ ਦੋ ਵੱਟਾਂ ਹੋ ਗਈਆਂ। ਦਿਖਦਾ ਤੁਹਾਨੂੰ? ਦੇਖੋ, ਆਹ ਦੋ ਵੱਟਾਂ ਜੀਆਂ ਹੋ ਗਈਆਂ, ਇੱਧਰ ਆਪਣੇ ਕੋਲੇ ਇੱਕ ਵੱਟ ਹੈ। ਤਾਂ ਹੁਣ ਆਪਾਂ ਇੱਕ ਅੱਧੀ ਵਾਰ ਹੋਰ ਕਰਕੇ ਦੇਖ ਲੈਂਦੇ ਹਾਂ। ਇਦਾਂ ਹੀ ਆਪਾਂ ਕੀ ਕਰਨਾ, ਧਾਗਾ ਵਲਣਾ ਉੱਤੋਂ ਦੀ ਤੇ ਕੱਢੀ ਜਾਣਾ। ਬਿਲਕੁਲ ਇਹ ਬੇਸਿਕ ਹੈ, ਪਹਿਲੇ ਹੀ ਦਿਨ ਆ ਸਮਝੋ, ਕੁੰਡੇ ਪਾਏ ਤੇ ਤੁਸੀਂ ਸ਼ੁਰੂ ਹੋ ਗਏ। ਕੁਝ ਵੀ ਨਹੀਂ ਆਉਂਦਾ ਨਾ, ਤਾਂ ਆਰਾਮ ਨਾਲ ਤੁਸੀਂ ਇਹ ਬਣਾ ਲਓ। ਬਿਲਕੁਲ ਸਿੰਪਲ ਬੁਣਤੀ ਹੈ ਤੇ ਤੁਹਾਡੀ ਚੀਜ਼ ਉਨੀ ਓ ਵਧੀਆ ਬਣੂਗੀ ਜਿੰਨੀਆਂ ਤੁਸੀਂ ਬਾਕੀ ਬੁਣਤੀਆਂ ਨਾਲ ਬਣਾਉਣੇ ਹੋ। ਇਹਦੇ ਵਿੱਚ ਕੋਈ ਐ ਨਹੀਂ ਕਿ ਇਹ ਤੁਹਾਨੂੰ ਜਚੇਗੀ ਨਹੀਂ, ਸੋਹਣੀ ਨਹੀਂ ਲੱਗੇਗੀ। ਬਸ ਇਹ ਯੂਜ਼ ਘੱਟ ਹੁੰਦੀ ਹੈ ਕਿਉਂਕਿ ਇਹ ਥੋੜਾ ਅਣਜਾਣ ਵਾਸਤੇ ਕਹ ਲਓ, ਜਦੋਂ ਕਿਸੇ ਨੂੰ ਕੋਈ ਬੁਣਤੀ ਨਹੀਂ ਆਉਂਦੀ ਉਦੋਂ ਯੂਜ਼ ਕਰ ਲੈਂਦੇ ਨੇ, ਸਿੱਖਣ ਵਾਸਤੇ ਇਹ ਯੂਜ਼ ਕਰ ਲੈਂਦੇ ਨੇ। ਤਾਂ I hope ਤੁਹਾਨੂੰ ਇਹ ਸਿਲਾਈਆਂ ਜਿਹੜੀਆਂ ਬੁਣਨੀਆਂ ਆ ਗਈਆਂ ਹੋਣਗੀਆਂ, ਆਹ ਵਾਲੀ ਬੁਣਤੀ ਦਾ ਕਹਿ ਲਓ। ਤਾਂ ਤੁਸੀਂ ਫਿਰ ਸ਼ੁਰੂ ਕਰੋ, ਪ੍ਰੈਕਟਿਸ ਕਰੋ ਇਹਦੀ, ਉਹਦੇ ਨਾਲ ਤੁਹਾਡਾ ਹੱਥ ਸਾਫ਼ ਹੋਵੇਗਾ। ਠੀਕ ਹੈ, ਤੇ ਇਹਨੂੰ ਛੱਡਣਾ ਨਹੀਂ ਤੁਸੀਂ, ਫਟਾਫਟ ਪ੍ਰੈਕਟਿਸ ਕਰੋ ਤੇ ਆਪਾਂ ਆਪਣੀ ਜੈਕਟ ਜਾਂ ਸਵੈਟਰ ਬਣਾਉਣੀ ਸ਼ੁਰੂ ਕਰੀਏ। ਤਾਂ ਫਿਰ ਮਿਲਦੇ ਹਾਂ ਇਹਦੇ Part 3 ਦੇ ਵਿੱਚ, ਆਪਾਂ ਹੌਲੀ ਹੌਲੀ ਇਹਦੇ ਇੰਪਰੂਵ ਕਰਾਂਗੇ। ਤਦ ਤੱਕ ਬਾਏ ਬਾਏ।